ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੇ ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਵਾਲੇ ਆ। ਮੈਂ ਇਸ ਟਾਈਮ ਪਹੁੰਚਾ ਹੋਇਆ ਗੁਰਦਾਸਪੁਰ, ਜਿੱਥੇ ਕਿ TB ਦੇ ਟੈਸਟ ਫ੍ਰੀ ਕੀਤੇ ਜਾਂਦੇ ਨੇ, ਜਿੱਥੇ ਕਿ TB ਦੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ, ਜਿੱਥੇ ਕਿ TB ਦਾ ਇਲਾਜ ਬਿਲਕੁਲ ਮੁਫਤ ਕੀਤਾ ਜਾਂਦਾ ਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ TB ਕੋਈ ਲਾ ਇਲਾਜ ਬਿਮਾਰੀ ਨਹੀਂ ਹੈ। ਜੇਕਰ ਅਸੀਂ ਇਹਨੂੰ ਟਾਈਮ ਦੇ ਨਾਲ ਦੇਖ ਲੈਂਦੇ ਆ, ਫੜ ਲੈਂਦੇ ਆ, ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਤੰਦਰੁਸਤ ਹੋ ਸਕਦੇ ਹੋ। ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਕਿ TB ਨੂੰ ਵਧਾਵਾ ਦਿੰਦੀਆਂ ਨੇ, ਕਿਹੜੇ-ਕਿਹੜੇ ਕਾਰਨ ਨੇ ਜਿਹੜੇ ਕਿ TB ਨੂੰ ਤੁਹਾਡੇ ਤੱਕ ਪਹੁੰਚਾ ਦਿੰਦੇ ਨੇ ਤੇ ਤੁਸੀਂ TB ਗ੍ਰਸਤ ਹੋ ਜਾਂਦੇ ਹੋ? ਤੇ ਫਿਰ ਉਸ ਤੋਂ ਬਾਅਦ ਜਿਹੜਾ ਆ, ਜੇਕਰ ਤੁਹਾਡੇ ਵਿੱਚ ਉਹ ਸਿੰਪਟਮ ਨਜ਼ਰ ਆਉਂਦੇ ਨੇ ਤੇ ਤੁਸੀਂ ਉਹਦੇ ਪ੍ਰੀਕਾਸ਼ਨਸ ਕੀ ਲੈਂਦੇ ਜੇ, ਤੁਸੀਂ ਉਸ ਤੋਂ ਬਚਦੇ ਕਿਵੇਂ ਜੇ, ਬਚਣਾ ਕਿਵੇਂ ਆ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਸੀਂ ਕਰ ਲੈਂਦੇ ਆ। ਤੇ TB hospital ਦੇ ਵਿੱਚ ਅਸੀਂ ਅੱਜ ਬੈਠੇ ਹੋਏ ਆ ਡਾਕਟਰ ਸੁਚੇਤਨ ਜੀ ਦੇ ਨਾਲ, ਸਾਰੀ ਗੱਲਬਾਤ ਕਰ ਲੈਂਦੇ ਆ ਡਾਕਟਰ ਸੁਚੇਤਨ ਜੀ ਇਸ ਦੇ ਉੱਤੇ ਕੀ ਕਹਿੰਦੇ ਨੇ। ਤੇ ਧਿਆਨ ਦੇ ਨਾਲ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ, ਤੁਹਾਡੇ ਕਿਸੇ ਸੰਬੰਧੀ ਨੂੰ, ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੂੰ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਇਦਾਂ ਦੀ ਪ੍ਰੋਬਲਮ, ਸਿੰਪਟਮ ਨਜ਼ਰ ਆਉਂਦੇ ਆ ਤੇ ਉਹਨੂੰ ਬਚਾਉਣਾ ਕਿਵੇਂ ਆ, ਉਸ ਬਿਮਾਰੀ ਤੋਂ ਬਚਣਾ ਕਿਵੇਂ ਆ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਤੁਹਾਨੂੰ ਐਂਡ ਤੱਕ ਬੜੀ ਹੀ ਵਧੀਆ ਤਰੀਕੇ ਦੇ ਨਾਲ ਡਾਕਟਰ ਸੁਚੇਤਨ ਜੀ ਦੱਸਣਗੇ। ਤੇ ਆਓ ਗੱਲਬਾਤ ਕਰ ਲੈਂਦੇ ਆ ਡਾਕਟਰ ਸੁਚੇਤਨ ਜੀ ਦੇ ਨਾਲ। ਤੇ ਦੋਸਤੋ, ਅਸੀਂ ਇਸ ਟਾਈਮ ਜਿਹੜਾ ਆ TB hospital ਦੇ ਅੰਦਰ ਬੈਠੇ ਹੋਏ ਆ ਡਾਕਟਰ ਸੁਚੇਤਨ ਜੀ ਦੇ ਨਾਲ, ਜੋ ਕਿ ਚੈਸਟ ਸਪੈਸ਼ਲਿਸਟ ਨੇ। ਉਹਨਾਂ ਦੇ ਨਾਲ ਜਿਹੜੀ ਇਹ ਅੱਜ ਗੱਲਬਾਤ ਕਰਦੇ ਆ ਤੇ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਜੇਕਰ TB ਹੋ ਜਾਂਦੀ ਏ ਤੇ ਉਹਦੀ ਪ੍ਰੀਕਾਸ਼ਨਸ ਕੀ ਨੇ ਜਾਂ TB ਹੋਣ ਤੋਂ ਬਚਣਾ ਕਿਵੇਂ ਚਾਹੀਦਾ ਆ। ਨਾਲ ਦੀ ਨਾਲ ਜੇਕਰ TB ਹੋ ਜਾਂਦੀ ਹੈ ਤੇ ਉਹਦੇ ਟੈਸਟ ਸਰਕਾਰੀ ਤੌਰ ਤੇ ਕਿੱਥੋਂ ਕਰਵਾਉਣੇ ਨੇ, ਕਿੱਦਾਂ ਕਰਵਾਉਣੇ ਨੇ ਤੇ ਕੀ ਕੀ ਟੈਸਟ ਜਿਹੜੇ ਆ ਉਹ ਜ਼ਰੂਰੀ ਹੋ ਜਾਂਦੇ ਨੇ, ਉਹ ਸਾਰੀ ਗੱਲਬਾਤ ਜਿਹੜੀ ਉਹ ਡਾਕਟਰ ਸਾਹਿਬ ਨਾਲ ਕਰ ਲੈਂਦੇ ਆ। ਸਾਡੇ ਨਾਲ ਇਸ ਟਾਈਮ ਸੁਚੇਤਨ ਜੀ ਬੈਠੇ ਹੋਏ ਨੇ। ਸਰ, ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜਾ ਆ ਉਹ TB ਦੇ ਜਿਹੜੇ ਸਿੰਪਟਮ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ, ਪਰ ਪਹਿਲੇ ਤੌਰ ਤੇ ਅਸੀਂ ਜਿਹੜੀ ਉਸ ਚੀਜ਼ ਦੀ ਪਰਵਾਹ ਨਹੀਂ ਕਰ ਪਾਉਂਦੇ।
ਬਿਲਕੁਲ।
ਕੀ ਕਹਿਣਾ ਚਾਹੋਗੇ ਕਿ ਉਹ ਸਿੰਪਟਮ ਕੀ ਹੁੰਦੇ ਨੇ, ਕਿਸ ਤਰ੍ਹਾਂ ਹੁੰਦੇ ਨੇ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਆ ਤੇ ਉਸ ਤੋਂ ਬਾਅਦ ਜਿਹੜਾ ਆ ਡਾਕਟਰੀ ਸਹਾਇਤਾ ਲੈਣੀ ਜ਼ਰੂਰੀ ਹੁੰਦੀ ਹੈ? ਆਪਣੇ ਵੱਲੋਂ ਜਾਣਕਾਰੀ ਸਾਂਝੀ ਕਰੋ।
ਸਭ ਤੋਂ ਪਹਿਲੇ ਤੁਹਾਡਾ thank you, ਤੁਸੀਂ ਇੱਕ ਵਧੀਆ ਵਿਸ਼ਾ ਚੁੱਕਿਆ TB। ਆਪਾਂ ਆਪਣੇ ਦੇਸ਼ ਦੇ ਵਿੱਚ TB ਬਹੁਤ ਪੁਰਾਣੀ ਔਰ ਬੜੀ ਫੈਲੀ ਹੋਈ TB ਹੈ, ਠੀਕ ਹੈ। ਗਵਰਨਮੈਂਟ ਬੜਾ ਇਹਦੇ ਵਾਸਤੇ ਐਫਰਟਸ ਲਗਾ ਰਹੀ ਹੈ ਕਿ ਇਹਨੂੰ ਖਤਮ ਕੀਤਾ ਜਾਵੇ, ਬਟ ਇਹ ਲੋਕਾਂ ਦੀ ਸਹਿਯੋਗ ਦੇ ਬਗੈਰ ਖਤਮ ਨਹੀਂ ਹੋ ਸਕਦੀ। ਸਭ ਤੋਂ ਪਹਿਲੇ ਲੋਕਾਂ ਦੀ ਸਹਿਯੋਗ ਅਸੀਂ ਇਸ ਤਰੀਕੇ ਨਾਲ ਲਵਾਂਗੇ ਕਿ ਸਭ ਤੋਂ ਪਹਿਲੇ ਲੋਕਾਂ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਕਿ ਇਹਦੇ ਲੱਛਣ ਕੀ ਹੁੰਦੇ ਹਨ। ਸਭ ਤੋਂ ਪਹਿਲਾ ਲੱਛਣ ਹੈ ਕਿ 2 ਹਫ਼ਤੇ ਤੋਂ ਵੱਧ ਖਾਂਸੀ ਹੋਣੀ, ਬੁਖਾਰ ਰਹਿਣਾ ਲੰਬੇ ਸਮੇਂ ਤੋਂ, ਭਾਰ ਘਟਣਾ ਲੰਬੇ ਸਮੇਂ ਤੋਂ ਤੇ ਭੁੱਖ ਘੱਟ ਲੱਗਣੀ, ਬਲਗਮ 'ਚ ਕੋਈ ਖੂਨ ਆਉਣੀ ਆ, ਇਹ ਸਭ TB ਦੇ ਲੱਛਣ ਮੰਨੇ ਜਾਂਦੇ ਹਨ। ਕਈ ਵਾਰੀ TB ਜਿਹੜੀ ਹੈ ਸਿਰਫ ਫੇਫੜਿਆਂ ਦੀ ਨਹੀਂ ਹੁੰਦੀ, ਕਈ ਵਾਰੀ ਪੇਟ ਦੀ ਵੀ, ਦਿਮਾਗ ਦੀ ਵੀ ਹੋ ਜਾਂਦੀ ਹੈ, ਪਰ ਜ਼ਿਆਦਾਤਰ ਕੇਸਿਸ 'ਚ ਉਹ ਫੇਫੜਿਆਂ ਦੀ ਅਸੀਂ ਮੰਨ ਕੇ ਚੱਲਦੇ ਹਾਂ ਹੁੰਦੀ ਹੈ।
ਹੁਣ ਇਹਦੇ ਵਾਸਤੇ ਜਿਹੜੇ ਤੁਹਾਨੂੰ ਲੱਛਣ ਦੱਸੇ ਗਏ ਹਨ, ਇਹ ਸਭ ਨੂੰ ਪਤਾ ਹੋਣੇ ਚਾਹੀਦੇ ਆ ਕਿ ਆਪ ਇਹ ਲੱਛਣ ਜੇਕਰ ਮੇਰੇ ਘਰ 'ਚ ਕਿਸੇ ਨੂੰ ਹੈਗੇ ਆ, ਮੇਰੇ ਆਂਢ ਗੁਆਂਢ 'ਚ ਕਿਸੇ ਨੂੰ ਹੈਗੇ ਆ, ਤੇ ਉਹਨਾਂ ਨੂੰ ਮੈਂ ਥੋੜਾ ਜਿਹਾ ਮੋਟੀਵੇਟ ਕਰਾਂ, ਸਮਝਾਵਾਂ ਕਿ ਬਈ ਤੂੰ ਜਾ ਕੇ ਜਿਹੜਾ ਨੇੜੇ ਸਰਕਾਰੀ ਕੇਂਦਰ ਹੈ, ਉੱਥੇ ਇਹਦੀ TB ਦੀ ਜਾਂਚ ਕਰਵਾਈ ਜਾਏ। ਇਹ ਮੁਫਤ ਜਾਂਚ ਹੁੰਦੀ ਹੈ TB ਦੀ, ਇਹਦੇ 'ਚ ਕੋਈ ਸਰਕਾਰ ਵੱਲੋਂ, ਠੀਕ ਹੈ ਜੀ। ਔਰ ਇਹ ਜਿਹੜੇ ਲੱਛਣ ਵਗੈਰਾ ਹੈਗੇ ਆ, ਇਹ ਜ਼ਿਆਦਾ ਜਿਹੜੇ ਮਤਲਬ TB ਹੋਣ ਦੇ ਚਾਂਸਸ ਹੈ, ਇਹ ਉਹਨਾਂ ਲੋਕਾਂ ਨੂੰ ਜ਼ਿਆਦਾ ਹੋਣ ਦੇ ਚਾਂਸਸ ਹੁੰਦੇ ਆ ਜਿਹੜੇ ਇੱਕ ਤੇ ਸ਼ੂਗਰ ਦੇ ਮਰੀਜ਼ ਹੁੰਦੇ ਆ, ਡਾਇਬਟਿਕ ਹੁੰਦੇ ਆ, ਕੋਈ ਇਮਿਊਨੋ ਕੰਪਰੋਮਾਈਜ਼ਡ ਆ, ਕਿਸੇ ਦੀ ਲੰਬੇ ਤੌਰ ਤੇ ਦਵਾਈ ਚੱਲਦੀ ਪਈ ਹੈ, ਠੀਕ ਹੈ, ਕੋਈ ਬਜ਼ੁਰਗ ਲੋਕ ਨੇ ਜਾਂ ਜਿਨ੍ਹਾਂ ਨੂੰ ਪਹਿਲੇ ਵੀ TB ਹੋ ਚੁੱਕੀ ਹੈ, ਇਹ ਸਾਰੇ ਵਲਨਰੇਬਲ ਪੋਪੂਲੇਸ਼ਨ ਉਹ ਆ ਜਾਂਦੀ ਹੈ। ਸਾਡੇ ਜਦੋਂ ਕਰਾਊਡਡ ਪਲੇਸਿਸ ਦੇ ਵਿੱਚ ਲੋਕੀ ਰਹਿੰਦੇ ਆ, ਅਗਰ ਇੱਕ ਛੱਤ ਦੇ ਘਰ 'ਚ ਜਿਵੇਂ ਲੋਕਾਂ ਨੂੰ ਰਹਿਣਾ ਪੈਂਦਾ, ਮਜਬੂਰਨ ਰਹਿਣਾ ਪੈਂਦਾ, ਪੰਜ ਪੰਜ ਛੇ ਛੇ ਆਣੇ ਇੱਕ ਕਮਰੇ 'ਚ ਰਹਿੰਦੇ ਆ, ਕਿਸੇ ਇੱਕ ਨੂੰ TB ਹੈ ਤੇ ਦੂਜੇ ਨੂੰ ਵੀ ਫੈਲਣ ਦੇ ਪੂਰੇ ਪੂਰੇ ਚਾਂਸ ਹੈ। ਇਸ ਕਰਕੇ ਇਹ ਸਾਰੇ ਲੋਕ ਸਾਡੇ ਸਲਮ ਏਰੀਆਸ, ਟ੍ਰਾਈਬਲ ਜਿਹੜੇ ਆਪਣੇ ਹੈਗੇ ਆ, ਮਾਈਗ੍ਰੈਂਟ ਪੋਪੂਲੇਸ਼ਨ ਹੈ, ਇਕੱਠੇ ਰਹਿੰਦੀ ਹੈ, ਇਹਨਾਂ ਲੋਕਾਂ ਦੇ ਵਿੱਚ ਸਾਨੂੰ ਬਹੁਤ ਧਿਆਨ ਨਾਲ ਇਹਨਾਂ ਨੂੰ ਸਮਝਾਉਣ ਦੀ ਲੋੜ ਹੈਗੀ ਹੈ ਕਿ ਹਾਂ ਵੀ ਤੁਸੀਂ ਆਪਣੀ ਅਗਰ ਤੁਹਾਨੂੰ ਜਿਹੜੇ ਲੱਛਣ ਦੱਸੇ ਗਏ ਆ, ਅਗਰ ਇਹ ਆਉਂਦੇ ਹਨ ਤੇ ਤੁਸੀਂ ਆਪਣੀ ਮੁੱਢਲੀ ਜਾਂਚ ਕਰਵਾਓ। ਸਭ ਤੋਂ ਪਹਿਲੇ ਸਰਕਾਰੀ ਕੇਂਦਰ ਜਾ ਕੇ ਆਪਣੀ ਬਲਗਮ ਦੀ ਜਾਂਚ ਕਰਾਈ ਜਾਏ। ਨਾਲ ਹੀ ਬਲਗਮ ਦੀ ਜਾਂਚ ਨਾਲ ਛਾਤੀ ਦੇ ਐਕਸਰੇ ਆ, ਉਹ ਵੀ ਫ੍ਰੀ ਆਫ ਕਾਸਟ ਹੋ ਜਾਂਦੇ ਆ TB ਦੇ ਮਰੀਜ਼ਾਂ ਦੇ, ਜਿਹੜੇ ਕਿ ਆਪਣੇ ਸਰਕਾਰੀ ਕੇਂਦਰ ਦੇ ਵਿੱਚ। ਫਿਰ ਉਸ ਤੋਂ ਬਾਅਦ ਅਗਰ ਕਿਸੇ ਦੀ TB ਸਾਨੂੰ ਡਿਟੈਕਟ ਹੁੰਦੀ ਹੈ, ਆਂਦੀ ਹੈ, ਪੋਜ਼ਿਟਿਵ ਆ ਜਾਂਦਾ ਪੇਸ਼ੈਂਟ, ਜਾਂ ਸਾਨੂੰ ਐਕਸਰੇ ਬੇਸ ਲੱਗ ਰਿਹਾ ਕਿ ਹਾਂ ਵੀ ਉਹਨੂੰ TB ਹੋ ਸਕਦੀ ਹੈ, ਤੇ ਅਸੀਂ ਉਹਦਾ ਜਿਹੜਾ ਵਾ TB ਦੀ ਦਵਾਈ ਸਟਾਰਟ ਕਰਦੇ ਹਾਂ। ਉਹ TB ਦੀ ਦਵਾਈ ਬਿਲਕੁਲ ਫ੍ਰੀ ਮਿਲਦੀ ਹੈ ਸਰਕਾਰੀ ਕੇਂਦਰ ਦੇ ਵਿੱਚ। ਅਗਰ ਉਹਨੂੰ ਨਾਲ ਕੋਈ ਬੁਖਾਰ ਹੈ ਜਾਂ ਖਾਂਸੀ ਹੈ, ਉਹਦੀਆਂ ਦਵਾਈਆਂ ਵੀ ਸਰਕਾਰੀ ਕੇਂਦਰ 'ਚ ਨਾਲ ਫ੍ਰੀ ਆਫ ਕਾਸਟ ਮਿਲ ਜਾਣਗੀਆਂ ਔਰ ਇਹ ਦਵਾਈਆਂ ਤੁਹਾਨੂੰ ਸਭ ਤੋਂ ਜ਼ਿਆਦਾ ਨੀਅਰੈਸਟ ਸੈਂਟਰ 'ਚ ਵੀ ਮਿਲ ਜਾਣਗੀਆਂ, ਜਿਹੜਾ ਵੀ ਤੁਹਾਡੇ ਸਭ ਦੇ ਘਰ ਦੇ ਕਲੋਜ਼ ਜਿਹੜਾ ਵੀ ਸਰਕਾਰੀ ਕੇਂਦਰ ਹੈ। ਉਸ ਤੋਂ ਬਾਅਦ ਇਹ ਹੈ ਕਿ ਜਿਹੜੇ ਵੀ TB ਦੇ ਮਰੀਜ਼ ਪੋਜ਼ਿਟਿਵ ਆਉਂਦੇ ਹਨ, ਸਰਕਾਰ ਵੱਲੋਂ ਉਹਨਾਂ ਨੂੰ ਸਹਾਇਤਾ ਕੀਤੀ ਜਾਂਦੀ ਹੈ, ਆਰਥਿਕ ਸਹਾਇਤਾ, ਫਾਈਨੈਂਸ਼ੀਅਲ ਹੈਲਪ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ 1000 ਰੁਪਇਆ ਮਹੀਨੇ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਕਾਊਂਟ, ਅਸੀਂ ਬੈਂਕ ਅਕਾਊਂਟ ਲੈਂਦੇ ਆ, ਆਧਾਰ ਲਿੰਕਡ ਬੈਂਕ ਅਕਾਊਂਟ, ਉਹਨਾਂ ਦੇ ਵਿੱਚ ਉਹ ਪੈਸੇ ਜਦੋਂ ਵੀ ਸਰਕਾਰ ਪਾਉਂਦੀ ਹੈ, ਸਿੱਧੀ DBT direct bank transfer ਹੋ ਜਾਂਦੀ ਹੈ ਗਵਰਨਮੈਂਟ ਵੱਲੋਂ। ਤੇ 1000 ਰੁਪਏ ਮਹੀਨੇ ਦੇ ਹਿਸਾਬ ਨਾਲ ਜੇ ਕਿਸੇ ਦਾ 6 ਮਹੀਨੇ ਇਲਾਜ ਚੱਲਿਆ ਤੇ 6000 ਰੁਪਇਆ ਉਹਨੂੰ ਉਹਦੇ ਅਕਾਊਂਟ 'ਚ ਵੀ ਆਉਂਦਾ, ਤਾਂ ਕਿ ਉਹ ਆਪਣਾ ਜਿਹੜਾ ਪੋਸ਼ਣ ਵੀ ਪ੍ਰੋਪਰ ਖਾ ਸਕੇ, ਖਾਣਾ ਖਾ ਸਕੇ, ਉਹਨੂੰ ਕੋਈ ਦਿੱਕਤ ਨਾ ਆਵੇ। ਕਿਉਂਕਿ TB ਦੇ ਮਰੀਜ਼ ਦੇ ਵਿੱਚ ਦੇਖੋ, ਜਿੰਨੀ ਜ਼ਰੂਰੀ TB ਦੀ ਦਵਾਈ ਹੈ, ਓਨਾ ਹੀ ਅਸਰ ਰੋਟੀ ਨੇ ਕਰਨਾ, ਖਾਣੇ ਨੇ ਕਰਨਾ। ਇਸ ਕਰਕੇ ਚੰਗਾ ਖਾਣਾ, ਪ੍ਰੋਟੀਨ ਡਾਈਟ ਲੈਣੀ ਉਹ ਬਹੁਤ ਜ਼ਰੂਰੀ ਹੈ। ਇਹਦੇ ਨਾਲ ਨਾਲ ਜਿਹੜੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜੇ ਡੇਰਾ ਬਿਆਸ ਵਾਲੇ ਹੈਗੇ ਆ, ਰਾਧਾ ਸਵਾਮੀ ਸਤਸੰਗ ਬਿਆਸ ਵਾਲੇ ਜੀ, ਉਹਨਾਂ ਨੇ ਸਾਡਾ ਜ਼ਿਲ੍ਹਾ ਅਡਾਪਟ ਕੀਤਾ ਹੋਇਆ ਵਾ। TB ਦੇ ਮਰੀਜ਼ਾਂ ਨੂੰ ਉਹ ਘਰ ਘਰ ਖਾਣਾ ਪਹੁੰਚਾਉਂਦੇ ਹਨ, ਜਿਹੜੇ ਵੀ ਵਿਲਿੰਗ ਹੋਣ, ਜਿੱਦਾਂ ਵੀ ਮਤਲਬ ਜਿਨ੍ਹਾਂ ਵੱਲੋਂ ਸਾਨੂੰ ਹਾਂ ਮਿਲਦੀ ਮਰੀਜ਼ਾਂ ਨੂੰ ਕਿ ਉਹ ਤਿਆਰ ਹੈ, ਉਹਨਾਂ ਵੱਲੋਂ ਉਹ ਘਰ ਘਰ 'ਚ ਖਾਣਾ ਮਿਲਦਾ, ਜਾਂ ਉਹ ਪੇਸ਼ੈਂਟ ਨਹੀਂ ਘਰ ਘਰ ਖਾਣਾ ਚਾਹੁੰਦਾ ਤਾਂ ਉਹਨਾਂ ਦੇ ਜਿਹੜਾ ਨੀਅਰੈਸਟ ਡੇਰਾ ਬਿਆਸ ਦਾ ਸੈਂਟਰ, ਉੱਥੇ ਵੀ ਉਹਨਾਂ ਨੂੰ ਦਵਾਈ ਉਹ ਤੇ ਖਾਣਾ ਦੇ ਦਿੰਦੇ ਨੇ।
ਇਹਦੇ ਨਾਲ ਸਾਨੂੰ ਪ੍ਰੀਕਾਸ਼ਨਸ ਲੈਣ ਦੀ ਕੀ ਲੋੜ ਹੈ? ਅਗਰ ਅਸੀਂ ਬੱਸਾਂ 'ਚ ਜਾਂਦੇ ਆ ਜਾਂ ਕਿਤੇ ਵੀ ਜਾਂਦੇ ਆ ਤੇ ਸਾਨੂੰ ਪਤਾ ਕਿ ਮਤਲਬ ਸਾਨੂੰ ਖਾਂਸੀ ਹੈ ਜਾਂ ਕੁਝ ਹੈਗਾ ਹੈ, ਆਪਣਾ ਮੂੰਹ ਢੱਕ ਕੇ ਰੱਖੋ। ਜੇ ਮਾਸਕ ਨਹੀਂ ਹੈ ਤੇ ਸਿੰਪਲ ਕੱਪੜੇ ਨਾਲ ਬੰਨ੍ਹ ਕੇ ਰੱਖੋ। ਔਰ ਕਈ ਵਾਰੀ ਮੈਂ ਬੜੀ ਵਾਰੀ ਇਹ ਦੇਖਿਆ ਕਿ ਕਈ ਮਰੀਜ਼ਾਂ ਨੂੰ ਹੁੰਦੀ ਸਿੰਪਲ ਐਲਰਜੀ ਹੈ, ਲੇਕਿਨ ਉਸ ਚੱਕਰ ਦੇ ਵਿੱਚ ਉਹਨਾਂ ਨੂੰ ਉਹ ਪ੍ਰੋਪਰ ਡਾਇਗਨੋਸਿਸ ਨਹੀਂ ਹੋ ਪਾਉਂਦੀ ਜਾਂ ਕਈ ਵਾਰੀ ਉਹ ਐਲਰਜੀ ਸੋਚਦੇ ਰਹਿੰਦੇ ਆ ਤਾਂ TB ਹੁੰਦੀ ਹੈ। ਇਸ ਕਰਕੇ ਆਪਣੇ ਆਪ ਦਵਾਈਆਂ ਖਾਣ ਦੀ ਬਜਾਏ ਘਰ ਬਹਿ ਕੇ ਆਪਣੇ ਜਿਹੜੇ ਸਰਕਾਰੀ ਕੇਂਦਰ ਹੈਗਾ ਉਹਦੇ ਕੋਲ ਆ ਕੇ ਆਪਣੇ ਡਾਕਟਰ ਤੋਂ ਆਪਣੀ ਜਾਂਚ ਕਰਵਾਓ ਔਰ ਆਪਣਾ ਜਿਹੜਾ ਪ੍ਰੋਪਰ ਇਲਾਜ ਪਾਓ।
ਸਰ, ਕਈ ਵਾਰੀ ਅਸੀਂ ਬਲਗਮ ਟੈਸਟ ਕਰਾਉਂਦੇ ਆ, ਬੜੀ ਗਾੜੀ ਬਲਗਮ ਵੀ ਜਿਹੜੀ ਹੁੰਦੀ ਉਹ ਵੀ ਟੈਸਟ ਕਰਾ ਲੈਂਦੇ ਆ, ਪਰ ਬਲਗਮ ਦੇ ਵਿੱਚ ਜਿਹੜਾ ਆ ਉਹ TB ਨਹੀਂ ਆਉਂਦੀ, ਪਰ ਉਹ ਸਿੰਪਟਮ ਬੁਖਾਰ ਵਾਲੇ ਜਿਹੜੇ ਤੁਸੀਂ ਦੱਸਿਆ ਜਾਂ ਕਿਸੇ ਵੀ ਤਰ੍ਹਾਂ ਦੇ ਖਾਂਸੀ, ਉਹ ਵੀ ਰੈਗੂਲਰ ਰਹਿੰਦੀ ਹੈ।
ਹਾਂਜੀ, ਜੀ, ਜੀ, ਬਿਲਕੁਲ ਬਿਲਕੁਲ।
ਉੱਥੇ ਅੱਗੇ ਕਿਸ ਤਰ੍ਹਾਂ ਦੇ ਹੋਰ ਜਿਹੜੇ ਟੈਸਟ ਕਰਵਾਏ ਜਾਣ ਤਾਂ ਕਿ ਉਹਦੀ ਜਾਂਚ ਸਹੀ ਹੋ ਸਕੇ?
ਜਦੋਂ ਅਗਰ ਇਸ ਤਰੀਕੇ ਨਾਲ ਹੁੰਦਾ ਹੈ ਤਾਂ ਅਸੀਂ ਕੀ ਕਰਦੇ ਹਾਂ, ਇਸ ਤੋਂ ਬਾਅਦ ਇੱਕ CT scan ਹੁੰਦਾ ਹੈ। ਸਰਕਾਰੀ ਹਸਪੀਟਲ, ਸਿਵਲ ਹਸਪਤਾਲ ਗੁਰਦਾਸਪੁਰ 'ਚ ਫੈਸਿਲਿਟੀ ਹੈਗੀ ਹੈ ਕਿ ਜਿਹੜਾ ਸਰਕਾਰੀ ਉੱਥੇ ਅੰਦਰ CT scan ਹੋ ਜਾਂਦਾ ਹੈ। ਅਗਰ ਸਾਨੂੰ CT scan ਦੇ ਵਿੱਚ ਸ਼ੱਕ ਲੱਗਦਾ ਹੈ, ਠੀਕ ਹੈ, ਔਰ ਉਹਨੂੰ ਲੱਛਣ ਲੱਗਦੇ ਆ, ਠੀਕ ਹੈ, ਨਾਲ ਅਸੀਂ ਇੱਕ ਦੋ ਟੈਸਟ ਹੁੰਦੇ ਖੂਨ ਦੇ, ਉਹ ਵੀ ਅੰਦਰ ਹੀ ਹੋ ਜਾਂਦੇ ਆ ਸਰਕਾਰੀ, ਤੇ ਉਹਦੇ ਬੇਸ ਤੇ ਅਗਰ ਸਾਨੂੰ ਲੱਗਦਾ ਤੇ ਅਸੀਂ ਫਿਰ ਵੀ ਦਵਾਈ ਸ਼ੁਰੂ ਕਰ ਸਕਦੇ ਹਾਂ TB ਦੀ।
ਸਰ, ਜਿਵੇਂ ਕਿ CT scan ਜਾਂ ਬਲਗਮ, ਇਸ ਤੋਂ ਇਲਾਵਾ ਜੋ ਮੇਰੇ ਧਿਆਨ ਦੇ ਵਿੱਚ ਹੈ ਵੀ ਇੱਕ ਟੀਕਾ ਲਗਾ ਕੇ ਵੀ ਚੈੱਕ ਕੀਤਾ ਜਾਂਦਾ ਲਾਸਟ ਸਟੇਜ ਦੇ ਵਿੱਚ, ਵੀ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ ਹਾਂਜੀ। ਜੇਕਰ ਅਸੀਂ ਕਿਸੇ ਦੀ ਬਲਗਮ ਦੀ ਜਾਂਚ ਅਸੀਂ ਕਰਾਉਂਦੇ ਹਾਂ, ਉਹ ਨੈਗੇਟਿਵ ਆਉਂਦੀ ਹੈ, ਠੀਕ ਹੈ ਜੀ, ਅਸੀਂ ਉਹਦੀ ਉਸ ਤੋਂ ਬਾਅਦ CT scan ਕਰਾਉਂਦੇ ਹਾਂ, ਉਹ ਵੀ ਨਾਰਮਲ ਆਉਂਦਾ ਹੈ, ਠੀਕ ਹੈ, ਪਰ ਉਹਦੇ ਘਰ ਦੇ ਵਿੱਚ ਕਿਸੇ ਨੂੰ ਜਾਂ ਲਾਗੇ ਚਾਗੇ ਕਿਸੇ ਨੂੰ TB ਆ ਜਾਂ ਸਾਨੂੰ ਲੱਗਦਾ ਕਿ ਇਹਨੂੰ TB ਹੋ ਸਕਦੀ ਹੈ, ਇਹ ਦਮੇ ਦਾ ਮਰੀਜ਼ ਹੈ ਜਾਂ ਇਹ ਸ਼ੂਗਰ ਦਾ ਮਰੀਜ਼ ਹੈ, ਅਸੀਂ ਇੱਕ ਟੀਕਾ ਲਗਾਉਂਦੇ ਹਾਂ, CYTB skin test ਕਰਨੇ ਆ ਉਹਨੂੰ, ਉਹ ਵੀ ਸਰਕਾਰੀ ਕੇਂਦਰ 'ਚ ਲੱਗਦਾ। ਅਗਰ ਉਹ ਪੋਜ਼ਿਟਿਵ ਆਉਂਦਾ ਹੈ ਤੇ ਅਸੀਂ ਉਹਨੂੰ ਇੱਕ ਦਵਾਈ ਦਿੰਦੇ ਆ ਜਿਹਨੂੰ ਕਹਿੰਦੇ TB preventive therapy, ਮਤਲਬ ਕਿ TB ਨੂੰ ਹੋ ਨਾ ਜਾਵੇ ਕਦੀ ਫਿਊਚਰ ਦੇ ਵਿੱਚ, ਤੇ ਉਹਨਾਂ ਨੂੰ ਦਵਾਈ ਉਹ ਦਿੱਤੀ ਜਾਂਦੀ ਹੈ। ਨਾਲ ਦੀ ਨਾਲ ਇਹ ਦਵਾਈ ਉਹਨਾਂ ਨੂੰ ਵੀ ਦਿੱਤੀ ਜਾਂਦੀ ਹੈ ਜਿਹੜੇ TB ਦੇ ਮਰੀਜ਼ਾਂ ਦੇ ਵਿੱਚ ਘਰ ਦੇ ਜੀ ਹੈ, ਤਾਂ ਕਿ ਉਹਨਾਂ ਨੂੰ, ਕਿਉਂਕਿ ਉਹ ਕਲੋਜ਼ ਕੰਟੈਕਟ ਹੁੰਦੇ ਆ, ਨਾਲ ਰਹਿੰਦੇ ਆ, ਅਗਰ ਉਹਨਾਂ 'ਚ ਵੀ ਉਹ ਜਿਹੜਾ ਟੀਕਾ ਲਗਾ ਕੇ ਅਸੀਂ ਚੈੱਕ ਕਰਦੇ, ਜੇ ਪੋਜ਼ਿਟਿਵ ਆਵੇ ਤੇ ਅਸੀਂ ਉਹਨਾਂ ਨੂੰ ਵੀ ਉਹ TB preventive therapy provide ਕਰਦੇ ਹਾਂ। ਸਰਕਾਰ ਵੱਲੋਂ ਫ੍ਰੀ ਪ੍ਰੋਵਾਈਡ ਹੁੰਦੀ ਹੈ 12 ਹਫ਼ਤੇ ਵਾਸਤੇ।
ਸਰ, ਜਿਵੇਂ ਕਿ ਤੁਸੀਂ ਬਹੁਤ ਸਾਰੀ ਜਾਣਕਾਰੀ ਦੇ ਦਿੱਤੀ, ਇਹਦੇ 'ਚ ਮੈਂ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਨਾਲ ਕਰਨਾ ਚਾਹਾਂਗਾ।
ਜੀ
ਇੱਕ ਮਰੀਜ਼ ਆ, ਉਹਨੂੰ ਥੁੱਕ ਦੇ ਵਿੱਚ ਬਲੱਡ ਆ ਰਿਹਾ ਆ ਜਾਂ ਬਲਗਮ 'ਚ ਬਲੱਡ ਆ ਰਿਹਾ ਆ, ਪਰ ਉਹਦੇ ਟੋਟਲੀ ਟੈਸਟ ਹੋ ਜਾਂਦੇ ਆ, ਇੱਥੋਂ ਤੱਕ ਕਿ ਇੰਜੈਕਟ ਕਰਕੇ ਸਾਰੇ ਕੁਝ ਟੈਸਟ ਹਸਪੀਟਲ 'ਚ ਕਰਾਇਆ ਜਾਂਦਾ ਆ, TB ਨਹੀਂ ਆਉਂਦੀ, ਪਰ ਉਹਨਾਂ ਦੀ ਜਿਵੇਂ ਕਿ ਦਵਾਈ ਜਿਹੜੀ ਉਹਨਾਂ ਨੂੰ ਹਰ ਸਾਲ ਜਿਵੇਂ ਕਿ ਸੀਜ਼ਨਲ ਘੱਟਾ ਕਣਕ ਦੀ ਵਾਢੀ ਦੇ ਵਿੱਚ, ਤੇ ਉਦੋਂ ਉਹਨਾਂ ਨੂੰ ਪ੍ਰੋਬਲਮ ਆ ਜਾਂਦੀ, ਤੇ ਉੱਥੇ ਮਤਲਬ ਕਿਸ ਤਰ੍ਹਾਂ ਦਾ ਕੀ ਦੇਖਦੇ ਹੋ?
ਜੀ ਜੀ, ਬਿਲਕੁਲ ਬਿਲਕੁਲ। ਉਹਦੇ 'ਚ ਅਸੀਂ ਦੇਖੋ, ਜੇਕਰ ਇਸ ਟਾਈਪ ਦਾ ਕੋਈ ਹੁੰਦਾ, ਜ਼ਰੂਰੀ ਨਹੀਂ ਹੈ, ਮੈਂ ਹੀ ਤੁਹਾਨੂੰ ਦੱਸਿਆ ਕਿ ਜਿਹੜਾ ਖੂਨ ਆਣਾ TB ਦਾ ਹੀ ਲੱਛਣ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰੀ ਲੋਕੀ ਸੋਚਦੇ ਕਿ TB ਆ, ਹੁੰਦੀ ਉਹ ਅਲਰਜੀ ਹੈ, ਫਿਰ ਅਸੀਂ ਉਹਨੂੰ ਅਲਰਜੀ ਦੀ ਦਵਾਈ ਦੇ ਕੇ ਅਕੋਰਡਿੰਗਲੀ ਉਹਨੂੰ ਮੈਨੇਜ ਕੀਤਾ ਜਾਂਦਾ।
ਠੀਕ।
ਸਰ, ਇਹਦੇ ਵਾਸਤੇ ਜਿਵੇਂ ਕਿ ਖਾਣ ਪੀਣ ਦੇ ਵਿੱਚ ਜਿਹੜੇ ਆ ਉਹ ਪਰਹੇਜ਼ ਕਿੰਨੇ ਜ਼ਰੂਰੀ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਨਾ ਖਾਧੀਆਂ ਜਾਣ ਤਾਂ ਕਿ ਇਦਾਂ ਦੀ ਕੋਈ ਨੌਬਤ ਨਾ ਆਏ?
ਦੇਖੋ, ਮੈਂ ਬੜੇ ਮਰੀਜ਼ ਇਹ ਦੇਖਦਾ ਜਿਹੜੇ 17 18 ਸਾਲ ਦੀਆਂ ਕੁੜੀਆਂ ਜਾਂ ਜਿਹੜੇ ਡਾਈਟਿੰਗ ਬਹੁਤ ਜ਼ਿਆਦਾ ਕਰਦੀਆਂ ਨੇ, ਠੀਕ ਹੈ, ਉਹ ਚੱਕਰ 'ਚ ਕੀ ਹੈ ਕਿ ਖਾਂਦੀਆਂ ਹੀ ਨਹੀਂ ਕੁਛ ਹੈਗੀਆਂ, ਉਹਨਾਂ ਨੂੰ TB ਬੜੀ ਆ ਰਹੀ ਹੈ ਜੀ। ਔਰ ਇਹ ਸਿਰਫ TB ਔਰ ਬੜੇ ਮਤਲਬ ਜਿਹਨੂੰ ਕਹਿ ਲਓ ਕਿ ਵੈਲ ਟੂ do families ਜੀ, ਜਿਹੜੀ ਇਹ ਪੁਰਾਣੀ ਕਹਾਵਤ ਹੈ ਜੀ, TB ਸਿਰਫ ਸਾਨੂੰ ਸਲਮ ਏਰੀਆ 'ਚ ਮਿਲਦੀ ਹੈ, ਇੱਕ ਚੀਜ਼ ਹੁਣ ਖਤਮ ਹੋ ਚੁੱਕੀ ਦੀ ਹੈ। ਸਾਨੂੰ ਬੜੀਆਂ ਉਹੋ ਜਿਹੇ ਫੈਮਿਲੀਜ਼ ਤੋਂ ਵੀ ਮਿਲਦੀ ਹੈ TB ਜਿਹੜੇ ਕਹਿਣ ਨੂੰ ਜੀ ਬੜੇ ਰਸੂਖਦਾਰ ਪਰਿਵਾਰ ਨੇ, ਅੱਛੇ ਪਰਿਵਾਰ ਨੇ, ਲੇਕਿਨ ਜਿਹੜੇ ਬੱਚੇ ਡਾਈਟਿੰਗ ਬਹੁਤ ਜ਼ਿਆਦਾ ਕਰਦੇ ਆ, ਠੀਕ ਹੈ, ਔਰ ਜਿਹੜੇ ਸ਼ੂਗਰ ਦੇ ਮਰੀਜ਼ਾਂ ਦੀ ਸ਼ੂਗਰ ਕੰਟਰੋਲ ਨਹੀਂ ਰਹਿੰਦੀ, ਜ਼ਿਆਦਾ ਸ਼ੂਗਰ ਰਹਿੰਦੀ, ਉਹਨਾਂ ਨੂੰ ਵੀ ਓਨਾ ਹੀ ਖਤਰਾ ਹੁੰਦਾ, ਇਮਿਊਨੋ ਕੰਪਰੋਮਾਈਜ਼ਡ ਹੋ ਜਾਂਦੇ ਪੇਸ਼ੈਂਟ ਜਿਹੜੇ ਵੀ। ਔਰ ਇਹਦੇ 'ਚ ਸਾਨੂੰ ਜ਼ਿਆਦਾ ਜ਼ਰੂਰੀ ਹੈ ਕਿ ਆਪਣਾ ਸਾਡਾ ਖਾਣਾ ਪੀਣਾ ਬਹੁਤ ਵਧੀਆ ਹੋਣਾ ਚਾਹੀਦਾ ਹੈ। ਜਿਹੜੇ ਵੀ ਅਸੀਂ ਡੇਲੀ ਆਫਿਸ ਗੋਇੰਗ ਲੋਕ ਹੈਗੇ ਆ, ਆਪਣੇ ਆਪਣੇ ਕੰਮਾਂ 'ਚ ਜਾਂਦੇ ਆ, ਸਾਨੂੰ ਖਾਲੀ ਪੇਟ ਘਰੋਂ ਨਹੀਂ ਨਿਕਲਣਾ ਚਾਹੀਦਾ, ਸਵੇਰੇ ਆਪਣਾ ਨਾਸ਼ਤਾ ਕਰਕੇ ਹੀ ਜਾਣਾ ਚਾਹੀਦਾ। ਉਹੀ ਸਾਡਾ ਸਭ ਤੋਂ ਵੱਡਾ ਇਮਿਊਨਿਟੀ ਦਾ ਹਥਿਆਰ ਹੈਗਾ ਵਾ। ਖਾਣ ਤੋਂ ਇਲਾਵਾ ਕੋਈ ਇਮਿਊਨਿਟੀ ਨਹੀਂ। ਤੁਸੀਂ ਜਿੰਨੀ ਮਰਜ਼ੀ ਮਲਟੀਵਿਟਾਮਿਨ ਜੋ ਮਰਜ਼ੀ ਖਾ ਲਓ ਜੀ, ਪਰ ਜਦੋਂ ਤੱਕ ਤੁਸੀਂ ਖਾਣਾ ਨਹੀਂ ਖਾਓਗੇ, ਉਹਦੀ ਰੀਸ ਕੋਈ ਨਹੀਂ ਹੈਗੀ ਜੋ ਪਰਮਾਤਮਾ ਨੇ ਦਿੱਤਾ ਦਾ।
ਬਿਲਕੁਲ ਜੀ। ਸਰ, ਜਿਵੇਂ ਕਿ ਆਪਾਂ ਕਹਿ ਸਕਦੇ ਵੀ ਇਮਿਊਨਿਟੀ ਪਾਵਰ ਜਿਹੜੀ ਹੈ ਉਹ ਘਟੇਗੀ ਤੇ ਇਹ ਚਾਂਸਸ ਵੱਧ ਸਕਦੇ ਆ।
ਬਿਲਕੁਲ ਬਚ ਸਕਦੇ ਆ।
ਬਿਲਕੁਲ sir, thank you very much sir. ਜਿਹੜੇ ਮਰੀਜ਼ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਹਾਂਜੀ, ਮੈਂ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੂੰਗਾ, ਤੁਹਾਡੇ ਆਂਢ ਗੁਆਂਢ, ਤੁਹਾਡੇ ਕਿਤੇ ਵੀ ਤੁਹਾਨੂੰ ਕੋਈ ਜੀ ਮਿਲਦਾ ਹੈ, ਤੁਹਾਨੂੰ ਨਹੀਂ ਵੀ ਜਾਣਦਾ, ਤੁਸੀਂ ਬੱਸਾਂ 'ਚ ਆਪਣੇ ਟ੍ਰੇਨਾਂ 'ਚ ਟਰੈਵਲ ਕਰਦੇ ਹੋ, ਰੋਜ਼ ਆਉਣ ਜਾਣ ਕਰਦੇ ਹੋ, ਤੁਹਾਨੂੰ ਪਤਾ ਕਿ ਉਹ ਬੰਦੇ ਨੂੰ ਖਾਂਸੀ ਹੈ, ਉਹਨੂੰ ਐਟਲੀਸਟ ਥੋੜਾ ਜਿਹਾ ਗਾਈਡ ਕਰੋ ਕਿ ਬਈ ਤੁਸੀਂ ਜਾਓ ਆਪਣੇ ਸਰਕਾਰੀ ਕੇਂਦਰ ਦੇ ਵਿੱਚ ਜਾ ਕੇ ਟੈਸਟ ਕਰਾਓ। ਇਹੀ ਟੈਸਟ ਬਾਹਰ ਪ੍ਰਾਈਵੇਟ 'ਚ 3 ਤੋਂ 4 ਹਜ਼ਾਰ ਰੁਪਏ ਦਾ ਹੁੰਦਾ ਹੈ, ਜਿਹੜਾ ਸਰਕਾਰੀ ਕੇਂਦਰ 'ਚ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ ਹੈ। ਸੋ ਲੋਕਾਂ ਨੂੰ ਸਿਰਫ ਇੱਕ ਜਾਗਰੂਕ ਕਰਨ ਦੀ ਲੋੜ ਹੈ, ਆਪਣੇ ਆਪ ਦੇ ਵਿੱਚ ਵੀ ਜਾਗਰੂਕ ਹੋਣ ਅਤੇ ਨਾਲਦਿਆਂ ਨੂੰ ਵੀ ਜਾਗਰੂਕ ਕਰਨ ਕਿ ਤੁਸੀਂ ਆਪਣੇ ਨੇੜਲੇ ਕੇਂਦਰ 'ਚ ਆ ਕੇ ਇਹ ਟੈਸਟ ਜਲਦੀ ਤੋਂ ਜਲਦੀ ਕਰਵਾਓ।
Okay sir, thank you very much.